ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਬਿੱਲੀਆਂ ਦੇ ਨਾਲ ਸੰਬੰਧਿਤ ਰਹਿਣ ਵਾਲਾ ਹੈ। ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਬਿੱਲੀਆਂ ਮਹਿਜ ਇੱਕ ਜਾਨਵਰ ਨਹੀਂ, ਬਿੱਲੀਆਂ ਘਰ ਦੇ ਵਿੱਚ ਅਕਸਰ ਆਉਂਦੀਆਂ ਜਾਂਦੀਆਂ ਨੇ, ਉਸ ਘਰ ਨੂੰ, ਉਸ ਘਰ ਵਾਲਿਆਂ ਨੂੰ ਬਹੁਤ ਜ਼ਿਆਦਾ ਸੰਕੇਤ ਦਿੰਦੀਆਂ ਨੇ। ਉਹਨਾਂ ਲਈ ਕੁਝ ਚੰਗਾ ਜਾਂ ਮਾੜਾ ਵਾਪਰਨ ਵਾਲਾ ਹੁੰਦਾ ਹੈ। ਬਹੁਤ ਸਾਰੇ ਲੋਕ ਇਹਨਾਂ ਬਾਰੇ ਵੱਖ-ਵੱਖ ਭਾਵਨਾਵਾਂ, ਵੱਖ-ਵੱਖ ਅੰਦੇਸ਼ੇ ਲਾਉਂਦੇ ਨੇ। ਅੱਜ ਦੀ ਗੱਲਬਾਤ ਆਪਾਂ ਇਸ ਵਿਸ਼ੇ ਤੇ ਕਰਾਂਗੇ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਇਨਸਾਨ ਰਹਿੰਦਾ ਸੀ। ਉਸ ਦਾ ਨਾਮ ਉਸ ਦੇ ਮਾਂ-ਬਾਪ ਨੇ ਰਾਜਾ ਰੱਖਿਆ ਸੀ, ਪਰ ਉਸ ਨੂੰ ਕੋਈ ਵੀ ਰਾਜਾ ਨਹੀਂ ਸੀ ਕਹਿੰਦਾ। ਉਸ ਨੂੰ ਕੋਈ ਰਾਜੂ ਤੇ ਕੋਈ ਰਾਜੀ। ਹੌਲੀ-ਹੌਲੀ ਉਸ ਦੇ ਮਾਂ-ਬਾਪ ਸਮਾਂ ਬੀਤਣ ਤੇ ਇਸ ਜਹਾਨੋਂ ਰੁਖਸਤ ਹੋ ਗਏ। ਉਸ ਦੇ ਕੋਲੋਂ ਲੰਮਾ ਚੌੜਾ ਕੰਮ ਕਰਨ ਲਈ ਸੀ, ਪਰ ਜਿੰਨਾ ਕੁ ਸੀ ਉਹ ਠੀਕ ਸੀ। ਇਕੱਲਾ ਸੀ, ਖੇਤੀਬਾੜੀ ਦਾ ਕੰਮਕਾਰ ਕਰਦਾ ਹੁੰਦਾ ਸੀ। ਖੇਤਾਂ ਦੇ ਵਿੱਚ ਹੀ ਉਸਨੇ ਇੱਕ ਕਮਰਾ ਬਣਾ ਲਿਆ ਸੀ, ਕਿਉਂਕਿ ਪਿੰਡ ਵਾਲਿਆਂ ਨਾਲ ਉਸ ਦਾ ਬੋਲਚਾਲ ਨਹੀਂ ਸੀ। ਇੱਕ ਵੇਲਾ ਸੀ ਜਦੋਂ ਉਸਦੇ ਬਾਪ ਦੀ ਬੜੀ ਚੜ੍ਹਾਈ ਸੀ, ਲੋਕ ਉਹਨਾਂ ਦੇ ਘਰ ਬਹੁਤ ਜ਼ਿਆਦਾ ਆਉਣ ਜਾਣ ਰੱਖਦੇ ਸਨ, ਪਰ ਜਦੋਂ ਉਸਦਾ ਬਾਪ ਤੁਰ ਗਿਆ, ਲੋਕਾਂ ਨੇ ਉਸ ਤੋਂ ਕਿਨਾਰਾ ਕਰ ਲਿਆ। ਪਿੰਡ ਵਿੱਚ ਵੀ ਉਹ ਇਕੱਲਾ ਰਹਿੰਦਾ ਸੀ। ਇਸ ਲਈ ਇੱਕ ਦਿਨ ਇਸ ਰਾਜੇ ਨੇ ਫੈਸਲਾ ਕਰ ਲਿਆ ਕਿ ਮੈਂ ਕਿਉਂ ਨਾ ਆਪਣੇ ਖੇਤਾਂ ਦੇ ਵਿੱਚ ਹੀ ਜਾ ਕੇ ਰਵਾਂ। ਸਾਰਾ ਦਿਨ ਤਾਂ ਮੈਂ ਇੱਥੇ ਮਿਹਨਤ ਕਰਨੀ ਹੁੰਦੀ ਹੈ, ਤਾਂ ਬਿਹਤਰ ਇਹ ਹੈ ਕਿ ਮੈਂ ਪਿੰਡ ਨਾ ਜਾਵਾਂ ਤੇ ਵੈਸੇ ਵੀ ਮੇਰੇ ਨਾਲ ਕਿਸੇ ਦੀ ਲਿਹਾਜ਼ ਨਹੀਂ। ਸੋ ਇਹ ਇਕੱਲਾ ਰਹਿੰਦਾ ਸੀ, ਕਿਸੇ ਨਾਲ ਵੀ ਆਉਣ ਜਾਣ ਨਹੀਂ ਸੀ, ਕਿਸੇ ਨਾਲ ਵੀ ਬੋਲਚਾਲ ਨਹੀਂ ਸੀ। ਕੋਈ ਉਹਦੇ ਕੋਲ ਰਿਸ਼ਤੇਦਾਰ ਆਉਂਦਾ ਸੀ, ਨਾ ਹੀ ਉਸਦੇ ਕੋਲ ਚਾਰ ਦੋਸਤ ਸੀ। ਇੱਕਦਮ ਜਿਵੇਂ ਸਾਰੀ ਦੁਨੀਆ ਤੋਂ ਵੱਖਰਾ ਹੋ ਗਿਆ ਹੋਵੇ। ਉਸ ਦੇ ਨਾਲ ਗੱਲਬਾਤ ਕਰਨ ਲਈ ਕੋਈ ਵੀ ਨਹੀਂ ਸੀ। ਹੌਲੀ-ਹੌਲੀ ਇਸ ਤਰ੍ਹਾਂ ਹੋਇਆ ਕਿ ਜਿਵੇਂ ਉਸਦੇ ਦਿਮਾਗ ਵਿੱਚ ਕੋਈ ਨੁਕਸ ਪੈ ਗਿਆ ਹੋਵੇ। ਪਿੰਡ ਵਾਲਿਆਂ ਲੰਘਿਆ ਕਰਨਾ, ਕਦੇ-ਕਦੇ ਉਸਨੂੰ ਬੁਲਾਇਆ ਕਰਨਾ। ਹੁਣ ਕਿਸੇ ਦੇ ਬੁਲਾਉਣ ਤੇ ਵੀ ਨਹੀਂ ਸੀ ਬੋਲਦਾ, ਇਕੱਲਾ ਗੱਲਾਂ ਕਰਦਾ ਰਹਿੰਦਾ ਸੀ। ਸੋ ਪਿੰਡ ਵਾਲਿਆਂ ਨੇ ਤਾਂ ਇਹ ਐਲਾਨ ਕਰ ਦਿੱਤਾ ਕਿ ਰਾਜਾ ਪਾਗਲ ਹੋ ਗਿਆ ਹੈ, ਪਰ ਉਹ ਆਪਣੇ ਆਪ ਦੇ ਵਿੱਚ ਸਮਝਦਾਰ ਸੀ, ਸਿਆਣਾ ਸੀ। ਦਿੱਕਤ ਇਹੀ ਸੀ ਕਿ ਉਹਦੇ ਕੋਲ ਕੋਈ ਗੱਲਬਾਤ ਕਰਨ ਵਾਲਾ ਨਹੀਂ ਸੀ। ਉਹ ਹਰ ਵਾਰੀ ਮਿਹਨਤ ਕਰਦਾ, ਹਰ ਵਾਰੀ ਉਸਨੂੰ ਚੰਗੇ ਚੋਖੇ ਪੈਸੇ ਬਣ ਜਾਂਦੇ। ਸ਼ਹਿਰ ਜਾ ਕੇ ਆਪਣਾ ਅਨਾਜ ਵੇਚਿਆ ਕਰਦਾ, ਪੈਸੇ ਕਮਾ ਕੇ ਕੋਲ ਰੱਖ ਲਿਆ ਕਰਦਾ। ਪਰ ਕਰਨਾ ਕੀ ਸੀ ਇਹਨਾਂ ਪੈਸਿਆਂ ਦਾ, ਅਜੇ ਤੱਕ ਉਸਨੂੰ ਸਮਝ ਨਹੀਂ ਸੀ।
ਉਸ ਦੀ ਵਿਆਹ ਦੀ ਉਮਰ ਸੀ, ਪਰ ਵਿਆਹ ਤਾਂ ਹੀ ਹੋ ਸਕਦਾ ਸੀ ਜੇ ਕਿਸੇ ਨਾਲ ਬੋਲ-ਚਾਲ ਹੁੰਦਾ, ਮੇਲ-ਜੋਲ ਹੁੰਦਾ, ਜੇ ਕੋਈ ਰਿਸ਼ਤੇਦਾਰ ਉਹਦੇ ਕੋਲ ਆਉਂਦੇ ਜਾਂਦੇ ਹੁੰਦੇ। ਘਰ ਉਸ ਦਾ ਬਹੁਤ ਸਧਾਰਨ ਸੀ, ਬਸ ਖੇਤੀ ਨਾਲ ਹੀ ਉਸ ਦਾ ਵਾਹ ਵਾਸਤਾ ਸੀ, ਜਿਵੇਂ ਉਹਦੀ ਜ਼ਿੰਦਗੀ ਹੀ ਖੇਤੀ ਦੇ ਦੁਆਲੇ ਰਹਿ ਗਈ ਹੋਵੇ। ਇੱਕ ਦਿਨ ਉਹ ਆਪਣੇ ਦੂਰ ਵਾਲੇ ਖੇਤ ਤੋਂ ਕੰਮ ਕਰਕੇ ਵਾਪਸ ਪਰਤ ਰਿਹਾ ਸੀ। ਰਸਤੇ ਦੇ ਵਿੱਚ ਆਉਂਦਿਆਂ ਇੱਕ ਬਿੱਲੀ ਦਾ ਬੱਚਾ ਉਸ ਨੂੰ ਮਿਲਿਆ। ਇਸ ਬਿੱਲੀ ਦੇ ਬੱਚੇ ਦੀ ਸਿਹਤ ਬੜੀ ਕਮਜ਼ੋਰ ਸੀ। ਸਰਦੀਆਂ ਦੇ ਦਿਨ ਸਨ, ਹੱਦੋਂ ਵੱਧ ਠੰਡ ਪੈ ਰਹੀ ਸੀ। ਇਸ ਦੀ ਸਿਹਤ ਕਮਜ਼ੋਰ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਇਹ ਬਿੱਲੀ ਦਾ ਬੱਚਾ, ਇਹ ਬਲੂੰਗੜਾ ਬਹੁਤ ਬਿਮਾਰ ਹੋਵੇ। ਰਾਜੇ ਨੂੰ ਉਸ ਦੇ ਉੱਤੇ ਤਰਸ ਆਇਆ। ਉਸ ਦੇ ਕੋਲ ਇੱਕ ਗਰਮ ਕੱਪੜਾ ਸੀ। ਉਸਨੇ ਬਿੱਲੀ ਦੇ ਉਸ ਬਲੂੰਗੜੇ ਨੂੰ ਗਰਮ ਕੱਪੜੇ ਦੇ ਵਿੱਚ ਲਪੇਟ ਲਿਆ, ਆਪਣੇ ਘਰ ਆਪਣੀ ਝੌਂਪੜੀ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਉਸ ਨੂੰ ਗਰਮ ਦੁੱਧ ਪਿਆਇਆ, ਉਸ ਨੂੰ ਪਾਣੀ ਪਿਆ, ਉਸ ਦੀ ਦੇਖਭਾਲ ਕੀਤੀ। ਹੁਣ ਉਹ ਦੇਖਭਾਲ ਕਰਨ ਲੱਗਿਆ ਉਸ ਦੀ। ਹੁਣ ਜਦੋਂ ਉਹ ਕੰਮ 'ਤੇ ਜਾਂਦਾ ਤਾਂ ਉਸ ਨੂੰ ਖਿੱਚ ਰਹਿੰਦੀ ਕਿ ਜਿਵੇਂ ਆਪਣੇ ਘਰ ਵਾਪਸ ਪਰਤਣਾ ਹੈ, ਜਾ ਕੇ ਉਸ ਬਲੂੰਗੜੇ ਦਾ ਪਤਾ ਲੈਣਾ ਹੈ। ਉਸ ਦੀ ਬਹੁਤ ਸੇਵਾ ਕਰਦਾ ਹੁੰਦਾ ਸੀ ਉਹ। ਉਹ ਬਿੱਲੀ ਦਾ ਬੱਚਾ ਵੀ ਦਿਨਾਂ ਦੇ ਵਿੱਚ ਹੀ ਠੀਕ ਹੋ ਗਿਆ, ਪਰ ਉਸ ਨੂੰ ਛੱਡ ਕੇ ਨਹੀਂ ਗਿਆ। ਉਹ ਉਸ ਦਾ ਆਭਾਰੀ ਸੀ। ਉਸ ਨੂੰ ਲੱਗਿਆ ਕਿ ਇਹੀ ਮੇਰਾ ਮਾਲਕ ਹੈ, ਔਖੇ ਸਮੇਂ 'ਤੇ ਇਸ ਨੇ ਹੀ ਮੇਰੀ ਬਾਂਹ ਫੜੀ ਹੈ, ਇਸ ਕਰਕੇ ਮੈਂ ਇਸ ਨੂੰ ਛੱਡ ਕੇ ਨਹੀਂ ਜਾਣਾ। ਉਹ ਵੀ ਉਸ ਦੇ ਨੇੜੇ-ਨੇੜੇ ਰਿਹਾ ਕਰਦਾ। ਰਾਤ ਦੇ ਵੇਲੇ ਰਾਜੇ ਨੇ ਜਦੋਂ ਵਾਪਸ ਪਰਤਿਆ ਕਰਨਾ ਆਪਣੇ ਖੇਤਾਂ ਵਿੱਚੋਂ, ਤਾਂ ਉਹਦੇ ਨਾਲ ਉਸਨੇ ਗੱਲਾਂ ਬਾਤਾਂ ਕਰਿਆ ਕਰਨੀਆਂ। ਉਸ ਨੂੰ ਕੁਝ ਨਾ ਕੁਝ ਦੱਸਦੇ ਰਹਿਣਾ, ਆਪਣੀਆਂ ਫਸਲਾਂ ਦੀਆਂ ਕਹਾਣੀਆਂ, ਆਪਣੀਆਂ ਬਚਪਨ ਦੀਆਂ ਕਹਾਣੀਆਂ, ਆਪਣੇ ਮਾਂ-ਪਿਓ ਦੇ ਬਾਰੇ ਦੱਸਣਾ ਕਿ ਮੇਰੀ ਮਾਂ ਇਸ ਤਰ੍ਹਾਂ ਦੀ ਸੀ। ਉਸ ਨੂੰ ਵੀ ਜਾਨਵਰਾਂ ਦੇ ਨਾਲ ਪਿਆਰ ਸੀ, ਪ੍ਰੇਮ ਸੀ। ਆਪਣੇ ਬਾਪ ਦੀਆਂ ਕਹਾਣੀਆਂ ਦੱਸਣੀਆਂ। ਦਿਨਾਂ ਦੇ ਵਿੱਚ ਰਾਜਾ ਬਿਲਕੁਲ ਠੀਕ ਠਾਕ ਲੱਗਣ ਲੱਗਿਆ। ਲੋਕਾਂ ਨੂੰ ਵੀ ਹੁਣ ਠੀਕ ਲੱਗਣਾ ਹੀ ਸੀ। ਉਸਦੇ ਮਨ ਦੇ ਜਿੰਨੇ ਵਲਵਲੇ ਸਨ, ਦੁੱਖ ਸਨ, ਸੁੱਖ ਸਨ, ਉਹ ਹੁਣ ਕਿਸੇ ਦੇ ਨਾਲ ਜਾ ਕੇ ਸਾਂਝੇ ਕਰਦਾ ਸੀ, ਚਾਹੇ ਉਹ ਜੀਅ ਹੀ ਸੀ। ਕਹਿੰਦੇ ਨੇ ਕਿ ਜੀਅ ਸਾਰੇ ਪਰਮਾਤਮਾ ਨੇ ਇਸੇ ਲਈ ਬਣਾਏ ਨੇ, ਇਨਸਾਨ ਦਾ ਕਿਸੇ ਨਾ ਕਿਸੇ ਰੂਪ ਵਿੱਚ ਸਾਥ ਦਿੰਦੇ ਨੇ। ਪਰਮਾਤਮਾ ਰੱਬ ਇਕੱਲੇ ਇਨਸਾਨਾਂ ਦਾ ਨਹੀਂ, ਹਰ ਇੱਕ ਜੀਅ ਦਾ ਹੈ। ਸੋ ਇਸੇ ਤਰੀਕੇ ਨਾਲ ਰੱਬ ਨੇ, ਪਰਮਾਤਮਾ ਨੇ ਉਹ ਜੀਅ ਇਹਦੇ ਕੋਲ ਬਹਾਨੇ ਨਾਲ ਭੇਜਿਆ ਸੀ। ਰਾਜੇ ਦੀ ਜ਼ਿੰਦਗੀ ਹੁਣ ਪਹਿਲਾਂ ਨਾਲੋਂ ਬਿਹਤਰ ਹੋ ਗਈ ਸੀ। ਹੁਣ ਉਸ ਨੂੰ ਕਿਸੇ ਸ਼ੈ ਨਾਲ, ਕਿਸੇ ਜੀਅ ਨਾਲ ਪ੍ਰੇਮ ਸੀ, ਪਿਆਰ ਸੀ।
ਪਰਮਾਤਮਾ ਦੇ ਉੱਤੇ ਉਹ ਕਿਸੇ ਵੇਲੇ ਬਹੁਤ ਅਥਾਹ ਦਾ ਵਿਸ਼ਵਾਸ ਕਰਦਾ ਸੀ, ਬੜੀ ਉਸ ਦੀ ਸ਼ਰਧਾ ਸੀ, ਪਰ ਮਾਂ-ਬਾਪ ਦੇ ਤੁਰ ਜਾਣ ਦੇ ਬਾਅਦ ਉਸ ਦਾ ਜਿਵੇਂ ਪਰਮਾਤਮਾ ਤੋਂ ਭਰੋਸਾ ਉੱਠ ਗਿਆ ਸੀ। ਉਸ ਨੂੰ ਲੱਗਦਾ ਸੀ ਕਿ ਇਹ ਸਾਰਾ ਕੁਝ ਝੂਠ ਹੈ, ਪਰ ਇੱਕ ਵਾਰ ਫਿਰ ਤੋਂ ਪਰਮਾਤਮਾ ਦੇ ਪ੍ਰਤੀ ਉਸ ਦੀ ਨਿਸ਼ਚਾ, ਉਸ ਦੀ ਭਾਵਨਾ ਜਾ ਕੇ ਹੁਣ ਫਿਰ ਉਸ ਦੋਵੇਂ ਵੇਲੇ ਪਰਮਾਤਮਾ ਦਾ ਨਾਮ ਜਪਣਾ ਉਸਨੇ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਮੇਰੀ ਜ਼ਿੰਦਗੀ ਵਿੱਚ ਮੇਰੇ ਅਜੀਜ਼, ਮੇਰੇ ਪਿਆਰੇ ਚਲੇ ਗਏ ਨੇ, ਕਿਤੇ ਨਾ ਕਿਤੇ ਇਸ ਬਿੱਲੀ ਦਾ ਮੇਰੇ ਕੋਲ ਆਉਣਾ ਪਰਮਾਤਮਾ ਦੇ ਕਰਕੇ ਹੀ ਹੈ। ਇੱਕ ਦਿਨ ਉਹ ਆਪਣੇ ਖੇਤਾਂ ਦੇ ਵਿੱਚੋਂ ਕੰਮ ਕਰਕੇ ਜਦੋਂ ਵਾਪਸ ਆਪਣੀ ਝੌਂਪੜੀ ਦੇ ਵਿੱਚ ਪਰਤਿਆ ਤਾਂ ਉਹ ਕੀ ਦੇਖਦਾ ਹੈ ਕਿ ਬਿੱਲਾ ਉਸ ਨੂੰ ਬੜੇ ਪਿਆਰ ਨਾਲ ਪੁੱਛਦਾ ਹੈ, ਬੋਲ ਕੇ ਪੁੱਛਦਾ ਹੈ, ਕੀ ਹਾਲ ਹੈ ਭਾਈ? ਬੜਾ ਹੈਰਾਨ ਹੁੰਦਾ ਹੈ ਕਿ ਇਹ ਬਿੱਲਾ ਬੋਲ ਕਿਵੇਂ ਸਕਦਾ ਹੈ। ਉਸ ਨੂੰ ਸੁੱਧ ਬੁੱਧ ਨਹੀਂ ਰਹਿੰਦੀ। ਉਸ ਦੇ ਅਚਾਨਕ ਦਿਮਾਗ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਇਹ ਬਿੱਲਾ ਤਾਂ ਜਾਦੂਈ ਬਿੱਲਾ ਹੈ। ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ? ਕੌਣ ਹੋ ਜਿਨ੍ਹਾਂ ਨੇ ਮੇਰੇ ਨਾਲ ਇੰਨਾ ਸਨੇਹ, ਇੰਨਾ ਪ੍ਰੇਮ ਪੈਦਾ ਕੀਤਾ? ਕੌਣ ਹੋ ਜਿਹੜਾ ਮੇਰੀ ਦੇਖਭਾਲ ਕਰਨ ਦੇ ਲਈ ਇੱਥੇ ਆਇਆ? ਦੋਵੇਂ ਹੱਥ ਜੋੜ ਕੇ ਖੜ੍ਹਾ ਹੋਇਆ ਸੀ। ਬਿੱਲਾ ਕਹਿੰਦਾ, ਮੈਂ ਤਾਂ ਪਰਮਾਤਮਾ ਦਾ ਭੇਜਿਆ ਹੋਇਆ ਦੂਤ ਹਾਂ। ਮੈਂ ਤਾਂ ਤੇਰੀ ਪਰਖ ਕਰਨ ਆਇਆ ਸੀ ਕਿ ਤੂੰ ਆਪਣੇ ਮਾਂ-ਬਾਪ ਦੇ ਤੁਰ ਜਾਣ ਦੇ ਬਾਅਦ ਇਨਸਾਨੀਅਤ ਪ੍ਰਤੀ, ਜਾਨਵਰਾਂ ਪ੍ਰਤੀ, ਪੰਛੀਆਂ ਪ੍ਰਤੀ ਕਿੰਨਾ ਕੁ ਪ੍ਰੇਮ ਭਾਵਨਾ ਰੱਖਦਾ ਹੈ। ਤੂੰ ਇਸ ਪ੍ਰੀਖਿਆ ਦੇ ਵਿੱਚ 100% ਉਤਰਿਆ ਹੈ। ਇਸੇ ਕਰਕੇ ਪਰਮਾਤਮਾ ਤੇਰੇ ਤੋਂ ਖੁਸ਼ ਹੋਏ ਨੇ। ਉਹਨਾਂ ਮੈਨੂੰ ਕਿਹਾ ਕਿ ਮੈਂ ਤੇਰੀ ਇੱਕ ਇੱਛਾ ਪੂਰੀ ਕਰ ਦਿਆਂ। ਮੈਨੂੰ ਦੱਸ ਤੈਨੂੰ ਕੀ ਚਾਹੀਦਾ ਹੈ? ਤੈਨੂੰ ਧਨ ਦੌਲਤ ਜੋ ਵੀ ਚਾਹੀਦਾ ਹੈ, ਮੈਂ ਤੇਰੇ ਲਈ ਹਾਜ਼ਰ ਕਰ ਦਿੰਦਾ ਹਾਂ। ਅੱਗੋਂ ਰਾਜਾ ਉੱਤਰ ਦਿੰਦਾ ਹੈ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਆਪਣਾ ਕਰੀਬੀ ਦੋਸਤ ਮਿੱਤਰ ਸਮਝ ਕੇ ਆਪਣੇ ਨਾਲ ਰੱਖਿਆ, ਆਪਣੇ ਦੁੱਖ ਸੁੱਖ ਤੇਰੇ ਨਾਲ ਸਾਂਝੇ ਕੀਤੇ ਨੇ। ਮੇਰੇ ਮਨ 'ਤੇ ਬਹੁਤ ਬੋਝ ਸੀ, ਅਥਾਹ ਭਾਰ ਸੀ। ਜਦੋਂ ਦਾ ਤੂੰ ਮੇਰੀ ਜ਼ਿੰਦਗੀ ਵਿੱਚ ਆਇਆ ਹੈ, ਸਾਰਾ ਬੋਝ ਉਤਰ ਗਿਆ ਹੈ। ਹੁਣ ਮੈਨੂੰ ਇਹ ਖਿੱਚ ਰਹਿੰਦੀ ਹੈ ਕਿ ਮੈਂ ਇੱਥੇ ਵਾਪਸ ਪਰਤਣਾ ਹੈ। ਤਾਂ ਪਹਿਲਾਂ ਇੱਕ ਵੇਲਾ ਸੀ ਕਿ ਮੈਂ ਖੇਤਾਂ ਦੇ ਵਿੱਚ ਹੀ ਸੌਂ ਜਾਂਦਾ ਸੀ। ਇੱਛਾ ਮੇਰੀ ਤੂੰ ਪਹਿਲਾਂ ਹੀ ਪੂਰੀ ਕਰ ਚੁੱਕਿਆ ਹੈ ਭਰਾਵਾ। ਮੇਰੇ ਦੋਵੇਂ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਹੈ ਕਿ ਮੈਂ ਤੇਰੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਹਾਂ। ਪਿਛਲੇ ਲੰਬੇ ਸਮੇਂ ਤੋਂ ਤੈਨੂੰ ਦੇਖਿਆ ਹੈ ਕਿ ਕਿਵੇਂ ਤੂੰ ਇਸ ਦੀ ਸੇਵਾ ਕੀਤੀ ਹੈ। ਹੁਣ ਤੂੰ ਇੱਕ ਨਹੀਂ, ਜਿੰਨੀਆਂ ਮਰਜ਼ੀ ਇੱਛਾਵਾਂ ਮੰਗੇ ਤੇ ਜਾ ਪੂਰਨ ਕਰ ਦਿੰਦੇ ਹਾਂ। ਉਹ ਕਹਿੰਦਾ, ਮੈਨੂੰ ਕੁਝ ਨਹੀਂ ਚਾਹੀਦਾ।
ਮੇਰੀ ਬੇਨਤੀ ਇਹ ਹੈ ਕਿ ਇਸ ਬਿੱਲੇ ਨਾਲ ਮੇਰਾ ਸਾਥ ਕਦੇ ਨਾ ਛੁੱਟੇ। ਪਰਮਾਤਮਾ ਨੇ ਉਸ ਨੂੰ ਕਿਹਾ ਕਿ ਬਿਲਕੁਲ ਨਹੀਂ ਛੁੱਟੇਗਾ। ਤੇਰੇ ਵਰਗੇ ਨੇਕ ਇਨਸਾਨ ਦੇ ਵਿੱਚ ਸਨੇਹ ਦੇਖ ਕੇ, ਜਾਨਵਰਾਂ ਪ੍ਰਤੀ, ਪੰਛੀਆਂ ਪ੍ਰਤੀ ਪਿਆਰ ਦੇਖ ਕੇ ਇੰਨੀ ਤੇਰੀ ਇੱਛਾ ਪੂਰੀ ਕਰਦਾ ਹਾਂ ਕਿ ਤੇਰੇ ਕੋਲ ਬਹੁਤ ਸੁੰਦਰ ਘਰ ਹੋਵੇਗਾ, ਤੇਰੇ ਬਾਲ ਬੱਚੇ ਹੋਣਗੇ, ਵਿਆਹ ਸ਼ਾਦੀ ਹੋਏਗੀ, ਸਾਰਾ ਕੁਝ ਹੋਵੇਗਾ। ਬੇਸ਼ੱਕ ਪਿੰਡ ਵਾਲਿਆਂ ਨੇ ਤੈਨੂੰ ਕਿਸੇ ਵੇਲੇ ਕਮਲਾ ਸਮਝਿਆ ਹੋਵੇਗਾ, ਪਰ ਤੇਰੇ ਤੋਂ ਵੱਧ ਸਿਆਣਾ ਇਨਸਾਨ ਕੋਈ ਨਹੀਂ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜੋ ਲੋਕ ਇਨਸਾਨੀਅਤ ਪ੍ਰਤੀ ਪ੍ਰੇਮ ਰੱਖਦੇ ਨੇ, ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ ਪਿਆਰ ਰੱਖਦੇ ਨੇ, ਉਹਨਾਂ ਦੀ ਔਖੇ ਸਮੇਂ ਦੇ ਵਿੱਚ ਸੇਵਾ ਕਰਦੇ ਨੇ, ਉਹ ਸਮਝੋ ਪਰਮਾਤਮਾ ਦੀ ਸੇਵਾ ਕਰ ਰਹੇ ਨੇ। ਇਹ ਸਾਰਾ ਕੁਝ ਪਰਮਾਤਮਾ ਦਾ ਸਾਜਿਆ ਹੋਇਆ ਹੈ, ਹਰ ਇੱਕ ਜੀਵ ਪਰਮਾਤਮਾ ਦਾ ਬਣਾਇਆ ਹੋਇਆ ਹੈ। ਪਰ ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਅਸੀਂ ਗਲਤੀ ਕਰ ਬੈਠਦੇ ਹਾਂ। ਅਸੀਂ ਕਈ ਵਾਰੀ ਇਸ ਤਰ੍ਹਾਂ ਸਮਝਦੇ ਹਾਂ ਕਿ ਇਹ ਜਾਨਵਰ ਸਾਡੇ ਲਈ ਬਿਪਤਾ ਖੜ੍ਹੀ ਕਰਦੇ ਨੇ, ਸਾਡੇ ਲਈ ਮੁਸੀਬਤ ਖੜ੍ਹੀ ਕਰਦੇ ਨੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਕੋਈ ਵੀ ਜਾਨਵਰ, ਚਾਹੇ ਉਹ ਕੁੱਤਾ ਹੋਵੇ, ਬਿੱਲੀ ਹੋਵੇ, ਕੋਈ ਵੀ ਜਾਨਵਰ ਹੋਵੇ, ਜੇ ਉਹ ਮਾੜੇ ਸਮੇਂ ਦੇ ਵਿੱਚ ਹੈ, ਕਿਸੇ ਦਿੱਕਤ ਦੇ ਵਿੱਚ ਹੈ, ਦੁੱਖ ਤਕਲੀਫ ਦੇ ਵਿੱਚ ਹੈ, ਤਾਂ ਸਾਡਾ ਇਨਸਾਨਾਂ ਦਾ ਪਹਿਲਾ ਫਰਜ਼ ਬਣਦਾ ਹੈ ਕਿ ਜਿੰਨੀ ਕੁ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਅਸੀਂ ਕਰੀਏ, ਕਿਉਂਕਿ ਜਾਨਵਰਾਂ ਦੀ, ਬੇਜ਼ੁਬਾਨਾਂ ਦੀ ਮਦਦ ਕਰਨਾ ਪਰਮਾਤਮਾ ਦੀ ਮਦਦ ਕਰਨ ਦੇ ਬਰਾਬਰ ਹੈ। ਬਹੁਤ ਸਾਰੇ ਵਿਦਵਾਨ ਸਿਆਣੇ ਲੋਕ ਮੰਨਦੇ ਨੇ ਕਿ ਜੋ ਇਨਸਾਨ ਬੇਜ਼ੁਬਾਨਾਂ ਦੀ ਮਦਦ ਕਰਦਾ ਹੈ, ਸਹਾਇਤਾ ਕਰਦਾ ਹੈ, ਪਰਮਾਤਮਾ ਉਸ ਦੀ ਸਹਾਇਤਾ ਲਈ 100 ਕਦਮ ਵਧਾ ਕੇ ਅੱਗੇ ਆਉਂਦੇ ਨੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਓ ਜੀ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।